ਆਹੋ, ਸਾਰਾ ਮੈਨੂੰ ਦੱਸਤਾ ਮੈਨੂੰ ਦੱਸਤਾ ਮੈਨੂੰ।
ਬਹੁਤ ਹੀ ਸਤਿਕਾਰਯੋਗ ਮਨਾਈਆਂ ਗਈਆਂ। ਸ਼ੁਰੂ ਦੇ ਵਿੱਚ ਰਾਤ ਨੂੰ ਵੀ ਬਰਸੀਆਂ ਮਨਾਈਆਂ। ਮੈਂ ਸੰਧਵਾਂ ਧਾਗਾ ਮੈਂ ਅਰਸ਼ੀ ਜੀ ਦਾ ਧੰਨਵਾਦ ਕਰਦਾ ਕਿ ਉੱਨੀ ਸੌ ਅੱਸੀ ਐਮਐਲਏ ਉੱਥੇ ਵਿਧਾਨ ਸਭਾ ਦੇ ਵਿੱਚ ਗਏ ਸੀ। ਤੁਹਾਡੇ ਨਾਲ ਅਜੈਬ ਸਿੰਘ ਜੀ ਰੌਂਦਾ, ਲక్ష్ਮੀ ਕਾਂਤ ਚਾਵਲਾ ਬੀਬੀ ਸੀ, ਇੱਕ ਵਿਜੇ ਸਾਥੀ ਸੀ। ਤੁਸੀਂ ਸਾਰਿਆਂ ਨੇ ਰਲ ਕੇ ਵਿਧਾਨ ਸਭਾ ਦੇ ਵਿੱਚ ਇੱਕ ਦਿਨ ਪੂਰਾ ਇਹ ਸੰਧਵਾਂ ਮਿੱਲ ਦੇ ਵਿਸ਼ੇ ਤੇ ਗੱਲਬਾਤ ਕੀਤੀ ਸੀ। ਤਾਂ ਜਿਸ ਤੁਹਾਡੀ ਉਸ ਤੁਹਾਡੇ ਸਦਕਾ ਉਹ ਮਿੱਲ ਦੁਬਾਰਾ ਚੱਲੀ। ਪਾਰਟੀ ਨੂੰ ਫੰਡ ਦਿੰਦੇ ਰਹੇ ਹੈ, ਇਹ ਨਹੀਂ ਸੀ ਕਦੇ ਕੋਈ ਸਾਲਾਨਾ ਸਾਲ ਬਾਅਦ ਦਿੰਦੇ ਸੀ ਅਤੇ ਪਾਰਟੀ ਦੇ ਹਰ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਂਦੇ ਸੀ। ਇੱਕ ਸਮਾਂ ਇਹ ਵੀ ਆਇਆ ਸੀ ਕਿ ਪਾਰਟੀ ਵੱਲੋਂ ਫੰਡ ਮੰਗਿਆ ਸਾਡੇ ਨਾਲ, ਅਸੀਂ ਉਹਦੇ ਸੋਨੇ ਦੇ ਗਹਿਣੇ ਕਿਸੇ ਦੁਕਾਨਦਾਰ ਕੋਲੇ ਗਹਿਣੇ ਰੱਖ ਕੇ ਪਾਰਟੀ ਨੂੰ ਚਾਰ ਹਜ਼ਾਰ ਰੁਪਇਆ ਫੰਡ ਉਸ ਵੇਲੇ ਦਿੱਤਾ ਸੀ, ਜਦੋਂ ਸਾਡੀ ਤਨਖਾਹ ਸਿਰਫ ਤਿੰਨ ਸੌ ਜਾਂ ਚਾਰ ਸੌ ਰੁਪਇਆ ਹੁੰਦੀ ਸੀ। ਉਸ ਤੋਂ ਬਾਅਦ ਜਦੋਂ ਸਾਨੂੰ ਅੱਗੇ ਤਨਖਾਹ ਮਿਲੀ, ਅਸੀਂ ਫੰਡ ਇਕੱਠਾ ਕਰਕੇ ਉਹ ਗਹਿਣੇ ਉਸ ਬੀਬੀ ਦੇ ਵਾਪਸ ਦਵਾਏ। ਉਸ ਤੋਂ ਬਾਅਦ ਮੈਨੂੰ ਪਰਿਵਾਰਕ ਮੁਸ਼ਕਲਾਂ ਵੀ ਆਈਆਂ। ਹੁਣ ਮਿੱਲ ਬੰਦ ਹੋ ਗਈ, ਤੁਹਾਨੂੰ ਸਾਰਿਆਂ ਨੂੰ ਪਤਾ। ਮੇਰੇ ਮੰਮੀ ਪਾਪਾ ਦੀ ਪਹਿਲਾਂ ਡੈਥ ਹੋਈ, ਫਿਰ ਮੇਰੀ ਮੰਮੀ ਦੀ ਡੈਥ ਹੋਈ। ਮੇਰੇ ਦੋ ਵੱਡੇ ਭਰਾਵਾਂ ਦੀ ਟੀਮ ਹੈ, ਉਹਨਾਂ ਨੂੰ ਪਾਸੇ ਕਰਨ ਦੇ ਵਿੱਚ ਇਹਨਾਂ ਦੇ ਨਾਲ ਮੀਟਿੰਗਾਂ ਕਰਦਾ ਰਿਹਾ। ਔਰ ਚਲੋ ਜੇ ਉੱਤੇ ਮੇਰੇ ਸਾਥੀਆਂ ਨੇ ਉਹ ਪੈਸੇ ਦੇ ਦੇ, ਜੇ ਕੋਟਕਪੂਰੇ ਕਹਿੰਦੇ ਤਾਂ ਕੋਟਕਪੂਰੇ ਵੀ ਪੈਸੇ ਦਿੱਤੇ ਜਾ ਸਕਦੇ ਨੇ। ਔਰ ਜਿਹੜੀ ਗਰੁੱਪਬਾਜ਼ੀ ਦੀ ਗੱਲ ਹੈ, ਮੈਂ ਕਹਿਣਾ ਚਾਹੁੰਦਾ ਕਿ ਜਦੋਂ ਪਵਨਪ੍ਰੀਤ ਵੇਲੇ ਵੀ ਚਲੋ ਇਹ ਕੁਝ ਹੁੰਦਾ ਸੀ।
ਬਾਅਦ ਇਹਦੇ 'ਚ ਜੋ ਕੋਈ ਥੋੜੇ ਬਹੁਤੀਆਂ ਕਮੀਆਂ ਸੀ ਜਾਂ ਇਹਦੇ 'ਚ ਜਿਹੜੇ ਕੁਝ ਵਾਧੇ ਕਰਨੇ ਸੀ, ਉਹ ਵਾਧੇ ਕਰਨ ਦੇ ਬਾਅਦ ਇਹ ਰਿਪੋਰਟ ਸਮੁੱਚੀ ਜ਼ਿਲ੍ਹਾ ਕੌਂਸਲ ਨੇ ਸਰਬਸੰਮਤੀ ਨਾਲ ਪ੍ਰਵਾਨ ਕੀਤੀ। ਸਰਬਸੰਮਤੀ ਨਾਲ ਪ੍ਰਵਾਨ ਕੀਤੀ ਰਿਪੋਰਟ ਜ਼ਿਲ੍ਹਾ ਸਕੱਤਰ ਨੇ ਕੌਂਸਲ ਵੱਲੋਂ ਤੁਹਾਡੇ ਸਾਹਮਣੇ ਰੱਖਤੀ ਹੈ। ਤੁਹਾਨੂੰ ਜਮਹੂਰੀ ਅਧਿਕਾਰ ਸੀ, ਜਿਹੜੇ ਸਾਥੀ ਨੇ ਵੀ ਇਹਦੇ 'ਚ ਆਪਣੇ ਵਿਚਾਰ ਰੱਖਣੇ ਹੈ, ਇਹਦੇ 'ਚ ਉਹਨੂੰ ਕੋਈ ਚੀਜ਼ ਗਲਤ ਲੱਗਦੀ ਹੈ, ਕੋਈ ਕਮੀ ਪੇਸ਼ੀ ਲੱਗਦੀ ਹੈ ਪਿਛਲੇ ਸਮੇਂ 'ਚ, ਉਹ ਵੀ ਪਿੰਨ ਪਿੰਨ ਪੁਆਇੰਟ ਕਰੇ। ਜੇ ਕੋਈ ਬਹੁਤ ਵੱਡੀ ਅਚੀਵਮੈਂਟ ਹੋਈ ਹੈ, ਪ੍ਰਾਪਤੀ ਹੋਈ ਹੈ, ਮਾਣ ਹੈ ਸਾਡੇ ਸਾਰਿਆਂ ਵਾਸਤੇ, ਸਾਡੇ ਸਾਰਿਆਂ ਦਾ ਉਹਦੇ 'ਚ ਯੋਗਦਾਨ ਹੈ, ਉਹਨੂੰ ਉਭਾਰ ਕੇ ਪੇਸ਼ ਕਰੇ। ਜੇ ਕੋਈ ਸਰਗਰਮੀ ਬਹੁਤ ਵੱਡੀ ਕਿਸੇ ਸੰਸਥਾ ਨੇ, ਕਿਸੇ ਸਾਥੀ ਨੇ, ਕਿਸੇ ਬ੍ਰਾਂਚ ਨੇ, ਕਿਸੇ ਅਵਾਮੀ ਫਰੰਟ ਨੇ ਕੀਤੀ ਹੈ, ਰਿਪੋਰਟ ਦਾ ਹਿੱਸਾ ਬਣਨ ਤੋਂ ਰਹਿ ਗਈ, ਉਹਨੂੰ ਨੋਟ ਕਰਵਾਵੇ ਤਾਂ ਕਿ ਉਹ ਰਿਪੋਰਟ ਦਾ ਹਿੱਸਾ ਬਣ ਜੇ। ਇਹ ਤੁਹਾਡਾ ਜਮਹੂਰੀ ਹੱਕ ਸੀ, ਤੁਹਾਨੂੰ ਪੂਰਾ ਸਮਾਂ ਦਿੱਤਾ ਗਿਆ।
ਮੇਰਾ ਸਹਾਇਤਾ ਦਾ ਕੀ ਕਰਨੀ ਸੀ, ਇੱਥੋਂ ਮੈਡੀਕਲ ਦੇ ਵਿੱਚ ਵੀ ਕੋਈ ਸਾਥੀ ਪਤਾ ਲੈਣ ਨਹੀਂ ਗਿਆ। ਹੁਣ ਗੱਲ ਦੋ ਹਜ਼ਾਰ ਪੱਚੀ ਦੀ ਮੈਂਬਰਸ਼ਿਪ ਦੀ ਆਈ ਹੈ ਕਿ ਰੇਸ਼ਮ ਸਿੰਘ ਦੀ ਮੈਂਬਰਸ਼ਿਪ ਨਹੀਂ ਆਈ।
ਮੇਰੀ ਕੋਈ ਮਜਬੂਰੀ ਸੀ, ਪਰਿਵਾਰਕ ਹਾਲਾਤ ਕੁਛ ਐਸੇ ਸੀ ਕਿ ਦੋ ਸਾਲ ਬੱਚਿਆਂ ਨੂੰ ਰੋਟੀਆਂ ਵੀ ਮੈਂ ਖੁਦ ਪਕਾ ਕੇ ਖਵਾਈਆਂ। ਉਸ ਦਿਨ ਕੋਟਕਪੂਰੇ ਬਲਾਕ ਦੀ ਜਿਸ ਦਿਨ ਮੀਟਿੰਗ ਹੋਈ, ਉਸ ਦਿਨ।
ਨਾ ਤਾਂ ਪਹਿਲਾਂ ਆਇਆ ਤੇ ਬੱਚਾ ਗਿਆ ਨਾ ਹੀ ਲਾਊਗਾ ਸਾਰੇ ਕੋਈ ਵੀ ਆਪਣੀ ਗੋਲ ਕੋਈ ਖਾਦੀ ਕਿ ਦੂਜੇ ਬੰਦੇ ਮੈਂ ਮਾਰ ਕੇ ਬਹੁਤ ਸਾਰੇ ਬੰਦੇ ਨੂੰ ਜਾਂ ਚੀਜ਼ਾਂ ਦੇ ਬੰਦੇ ਵਿੱਚ ਉਹ ਗੱਲ ਬਣਾ ਕੇ ਸਭ ਤੋਂ
ਹਾਂਜੀ, ਕੀ ਨਾਮ ਆ ਜੋ ਅੱਜ ਇੱਥੇ ਡੈਲੀਗੇਸ਼ਨ ਹੈ, ਕਿਸ ਵਿਸ਼ੇ ਵਿੱਚ?
ਮੈਂ ਕਾਮਰੇਡ ਦੇਵੀ ਕੁਮਾਰੀ, ਮੈਂ ਭਾਰਤੀ ਕਮਿਊਨਿਸਟ ਪਾਰਟੀ ਦੀ ਸੂਬਾ ਸਕੱਤਰੇਤ ਮੈਂਬਰ ਆ।
ਉਹਦੇ ਪਾਈ ਕਰੀ ਤੇ ਸਾਥੀਓ,
ਮੇਰੀ ਡਿਊਟੀ ਲੱਗੀ ਸੀ ਮੇਰੀ ਤੇ ਕਾਮਰੇਡ ਹਰਦੇਵ ਅਰਸ਼ੀ ਦੀ ਕਿ ਅਸੀਂ ਬਤੌਰ ਆਬਜ਼ਰਵਰ ਇਸ ਜ਼ਿਲ੍ਹੇ ਦੀ ਕਾਨਫਰੰਸ ਕਰਾਉਣ ਆਏ ਆ। ਇੱਥੇ ਭਾਰਤੀ ਕਮਿਊਨਿਸਟ ਪਾਰਟੀ ਦੀ ਜ਼ਿਲ੍ਹਾ ਕਾਨਫਰੰਸ ਹੋ ਰਹੀ ਹੈ, ਜਿਹੜੀ ਸਾਡੀ ਪਾਰਟੀ ਦੇ ਵਿਧਾਨ ਮੁਤਾਬਕ ਅਸੀਂ ਤਿੰਨ ਸਾਲ ਬਾਅਦ ਇਹ ਪਾਰਟੀ ਦੀ ਜ਼ਿਲ੍ਹਾ ਕਾਨਫਰੰਸ ਕਰਨੀ ਹੁੰਦੀ ਹੈ, ਜਿਹਦੇ ਵਿੱਚ ਅਸੀਂ ਨਵੀਂ ਟੀਮ ਚੁਣਨੀ ਹੁੰਦੀ ਆ ਕਿ ਜਿਹੜੀ ਪਿਛਲੀ ਟੀਮ ਸੀ ਉਸ ਟੀਮ ਨੇ ਕੀ ਕੰਮ ਕੀਤੇ ਆ, ਕੀ ਉਹਨਾਂ ਦੀਆਂ ਘਾਟਾਂ ਰਹੀਆਂ, ਕੀ ਉਹਨਾਂ ਨੇ ਤਰੱਕੀ ਕੀਤੀ ਆ, ਉਹ ਸਾਰੀਆਂ ਰਿਪੋਰਟਾਂ ਪੇਸ਼ ਕਰਕੇ ਤੇ ਅਸੀਂ ਨਵੀਂ ਜਿਹੜੀ ਜ਼ਿਲ੍ਹੇ ਦੀ ਟੀਮ ਚੁਣਨੀ ਹੁੰਦੀ ਹੈ, ਜਿਹਨੇ ਅਗਲੇ ਤਿੰਨ ਸਾਲਾਂ ਲਈ ਕੰਮ ਕਰਨਾ ਹੁੰਦਾ। ਅੱਜ ਸਾਡੀ ਉਹ ਭਾਰਤੀ ਕਮਿਊਨਿਸਟ ਪਾਰਟੀ ਦੀ ਜ਼ਿਲ੍ਹਾ ਕਾਨਫਰੰਸ ਹੋ ਰਹੀ ਹੈ।
ਅਹ ਜਿਸ ਤਰ੍ਹਾਂ ਇੱਕ ਦੂਜੇ ਤੇ ਐਲੀਗੇਸ਼ਨ ਲੱਗਦਾ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ
ਆਪਣੇ ਸਾਰੇ ਕੋਈ
ਹਾਂਜੀ?
ਜਿਹੜੇ ਜਿਹੜੇ ਪਾਰਟੀ ਤੇ ਐਲੀਗੇਸ਼ਨ ਲੱਗ ਰਿਹਾ ਸੀ, ਉਹ ਕੋਈ ਬਹੁਤੀ ਵੱਡੀ ਗੱਲ ਨਹੀਂ। ਉਹ ਆਪਾਂ ਜਾਣਦੇ ਆ ਕਿ ਸਾਰੀਆਂ ਪਾਰਟੀਆਂ ਦੇ ਵਿੱਚ ਛੋਟੇ-ਮੋਟੇ ਮਨ ਮੁਟਾਵ ਜਿਹੜੇ ਆ ਉਹ ਵਾਧੇ ਘਾਟੇ ਹੁੰਦੇ ਆ, ਉਹ ਕੋਈ ਬਹੁਤੀ ਵੱਡੀ ਗੱਲ ਨਹੀਂ। ਉਹ ਸਾਰੀ ਸਾਡੀ ਆਪਣੀ ਟੀਮ ਆ, ਕਿਉਂਕਿ ਸਾਡੀ ਪਾਰਟੀ ਦਾ ਵਿਧਾਨ ਆ ਕਿ ਹਰ ਸਾਥੀ ਨੂੰ ਜੇ ਕਿਸੇ ਤੇ ਕੋਈ ਥੋੜਾ ਬਹੁਤਾ ਗਿਲਾ ਸ਼ਿਕਵਾ ਹੈਗਾ ਤੇ ਉਹਨੂੰ ਇਸ ਕਾਨਫਰੰਸ ਵਿੱਚ ਖੁੱਲੀ ਗੱਲਬਾਤ ਕਰਨ ਦਾ ਸੱਦਾ ਦਿੱਤਾ ਜਾਂਦਾ, ਕਿਉਂਕਿ ਉਹ ਆਪਣੀ ਗੱਲ ਜਿਹੜੀ ਆ ਉਹਨੂੰ ਖੁੱਲ੍ਹ ਕੇ ਕਰ ਸਕੇ ਤੇ ਜਿਹੜੇ ਅੱਗੇ ਤੋਂ ਜਿਹੜੇ ਇਹ ਮਨ ਮੁਟਾਵ ਆ ਉਹਨਾਂ ਨੂੰ ਘਟਾਇਆ ਜਾਵੇ ਤੇ ਇਹਨਾਂ ਸਾਥੀਆਂ ਨੂੰ ਇਕਮੁੱਠ ਹੋ ਕੇ ਚੱਲਣ ਦਾ ਸੱਦਾ ਦਿੱਤਾ ਜਾਵੇ।
ਜਿਸ ਤਰ੍ਹਾਂ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਆ ਰਹੀਆਂ, ਉਸ ਵਿੱਚ ਪਾਰਟੀ ਵੱਲੋਂ ਕੀ ਤਰ੍ਹਾਂ ਮੈਡਲ ਉਤਾਰਿਆ ਜਾਊਗਾ?
ਭਾਰਤੀ ਕਮਿਊਨਿਸਟ ਪਾਰਟੀ ਜਿੰਦਾਬਾਦ, ਸੀਪੀਆਈ ਜਿੰਦਾਬਾਦ।
ਫਿਲਹਾਲ ਸਾਡੀ ਅਜੇ ਚੋਣ ਹੋ ਰਹੀ ਆ, ਉਹ ਅਸੀਂ ਆਪਣੀ ਜਿਹੜੀ ਚੋਣ ਤੋਂ ਬਾਅਦ ਸਲਾਹ ਮਸ਼ਵਰਾ ਕਰਕੇ ਫਿਰ ਅਸੀਂ ਦੇਖਾਂਗੇ ਕਿ ਅਸੀਂ ਕਿੰਨੇ ਸਾਥੀ ਜਿਹੜੇ ਆ ਇਸ ਜ਼ਿਲ੍ਹੇ ਚੋਂ ਸਾਡੀ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਸਾਡੇ ਸਾਥੀਆਂ ਨੇ ਕਿੰਨਿਆਂ ਨੇ ਸੀਟਾਂ ਲੜਨੀਆਂ।